ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅਹ, ਬੀਤੇ ਦਿਨੀ ਜਿਹੜਾ ਝਬਾਲ ਦੇ ਵਿੱਚ ਐਕਸੀਡੈਂਟ ਹੁੰਦਾ ਹੈ ਤਾਂ ਰੋਂਗ ਸਾਈਡ ਤੋਂ ਗੱਡੀ ਆਉਂਦੀ ਹੈ ਤਾਂ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਟੱਕਰ ਮਾਰਦੀ ਹੈ ਤਾਂ ਮ- ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਤੇ ਨੌਜਵਾਨ ਪੱਟੀ ਦਾ ਰਹਿਣ ਵਾਲਾ ਸੀ। ਤਾਂ ਅ, ਪਰਿਵਾਰ ਵੱਲ ਦੇ ਵਿੱਚ ਜਿਹੜੀ ਸੋਗ ਦੀ ਜਿਹੜੀ ਲਹਿਰ ਦੇਖਣ ਨੂੰ ਮਿਲੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਦੋਸ਼ੀ ਸੀ, ਜਿਹੜਾ ਕਾਰ ਜਿਹੜਾ ਗੱਡੀ ਚਲਾ ਰਿਹਾ ਸੀ, ਉਸ ਦੇ ਉੱਤੇ ਪਰਚਾ ਨਹੀਂ ਅ, ਕੀਤਾ ਗਿਆ ਤਾਂ ਕਿਸੇ ਹੋਰ ਵਿਅਕਤੀ ਤੇ ਜਿਹੜਾ ਉਸ ਡਰਾਈਵਰ ਨੂੰ ਬਚਾਉਣ ਦੇ ਲਈ ਜਿਹੜਾ ਪਰਚਾ ਕਰ ਦਿੱਤਾ ਗਿਆ।
ਹੀਰਾ ਲਾਲ।
ਉਹਨਾਂ ਦੀ ਕੀ ਗੱਲ ਹੋਈ ਤੁਹਾਡੀ? ਕੀ ਗੱਲ ਹੋਈ ਤੁਹਾਡੇ ਬੇਟੇ ਨਾਲ?
ਹਰਸ਼ ਚੋਪੜਾ।
ਹਾਂ, ਤੇ ਕੀ ਗੱਲ ਹੋਈ ਉਹਨਾਂ ਦੇ ਨਾਲ?
ਸਰ, ਸਾਡੇ ਤੇਰਾਂ ਤਰੀਕ ਨੂੰ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਝਬਾਲ। ਸਰ, ਅਸੀਂ ਪੁਲਿਸ ਸਟੇਸ਼ਨ ਗਏ, ਮੌਕੇ ਤੇ ਸਾਡੀ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ। ਐਸਐਚਓ ਸਾਹਿਬ ਸਾਡੇ ਬਾਰੇ ਗਲਤ ਬੋਲਦੇ ਆ। ਅਸੀਂ ਮੇਰੇ ਕੋਲੇ ਵੀਡੀਓ ਵੀ ਹੈਗੀ, ਆਡੀਓ ਵੀ ਹੈਗੀ ਉਹਨਾਂ ਦੀ ਰਿਕਾਰਡਿੰਗ ਕੀਤੀ ਹੋਈ। ਸਰ, ਅਸੀਂ ਇਹ ਮੰਗ ਕਰਦੇ ਹਾਂ, ਸਾਡਾ ਪੁਲਿਸ ਨੇ ਕੋਈ ਸਾਥ ਨਹੀਂ ਦਿੱਤਾ। ਇਸ ਕੇਸ ਦੀ ਸੀਬੀਆਈ ਜਾਂਚ ਕਰਾਈ ਜਾਵੇ, ਜਿਹੜੇ ਵਿੱਚ ਪੁਲਿਸ ਵਾਲੇ ਇਨਵੋਲਵ ਆ ਉਹਨਾਂ ਖ- ਖਿਲਾਫ ਕਾਰਵਾਈ ਕੀਤੀ ਜਾਵੇ। ਸਰ, ਸਾਨੂੰ ਇਨਸਾਫ ਦਵਾਇਆ ਜਾਵੇ। ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ, ਅਸੀਂ ਚਾਰ ਦਿਨ ਬਾਅਦ ਉੱਥੇ ਝਬਾਲ ਚੌਂਕ ਤੇ ਧਰਨਾ ਮਾਰਾਂਗੇ ਤੇ ਨਾਲੇ ਐਸਐਚਓ ਖਿਲਾਫ ਨਾਅਰੇਬਾਜ਼ੀ ਕਰਾਂਗੇ। ਸਾਡੀ ਸਰ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਅਪੀਲ ਆ, ਮੰਤਰੀ ਸਾਹਿਬ ਨੂੰ, ਸਾਨੂੰ ਨਿਆਂ ਦਿਵਾਇਆ ਜਾਏ ਤੇ ਸਾਡੇ ਨਾਲ ਰਲ ਕੇ ਪੁਲਿਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਰ, ਉਹਨਾਂ ਸਾਡੇ ਜਾਣ ਤੋਂ ਪਹਿਲਾਂ ਹੀ ਜ਼ਮਾਨਤ ਕਰ ਦਿੱਤੀ ਹੈ, ਬੰਦੇ ਨੂੰ ਅਰੈਸਟ ਵੀ ਨਹੀਂ ਕੀਤਾ ਮੌਕੇ ਤੇ, ਨਾ ਕੋਈ ਵੈਰੀਫਾਈ ਕਰਾਇਆ ਹੈ ਤੇ ਉਹਨਾਂ ਨੇ ਜ਼ਮਾਨਤ ਦੇ ਦਿੱਤੀ ਆ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ ਤੇ ਕਿੰਨੀ ਕੁ ਉਮਰ ਸੀ ਬੇਟੇ ਦੀ?
ਇੱਕੀ ਸਾਲ ਮੇਰੇ ਬੇਟੇ ਦੀ ਉਮਰ ਸੀ ਸਰ। ਇਨੋਵਾ ਗੱਡੀ ਰੋਂਗ ਸਾਈਡ ਆ ਕੇ ਹਿੱਟ ਕੀਤਾ ਉਹਨੇ, ਚੌਦਾਂ ਫੁੱਟ ਬੇਟਾ ਉੱਪਰ ਗਿਆ ਹੈ। ਮੌਕੇ ਤੇ ਅਸੀਂ ਜਦੋਂ ਪਹੁੰਚੇ ਹਾਂ, ਮੌਕੇ ਤੇ ਬੇਟੇ ਦੀ ਡੈਥ ਹੋ ਚੁੱਕੀ ਸੀ ਔਰ ਪੁਲਿਸ ਨੇ ਸਾਨੂੰ ਕੋਈ ਇਨਸਾਫ ਨਹੀਂ ਦਵਾਇਆ। ਬਾਜ ਸਿੰਘ ਏਐਸਆਈ, ਤਸਵੀਰ ਸਿੰਘ ਏਐਸਆਈ ਨੇ ਆ ਕੇ ਮੌਕੇ ਤੇ ਡਾਕੂਮੈਂਟ ਗੱਡੀ ਦੇ ਦੂਜੀ ਪਾਰਟੀ ਦੇ ਹਵਾਲੇ ਕੀਤੇ ਆ। ਉਹ ਬੰਦੇ ਸਾਨੂੰ ਵੈਰੀਫਾਈ ਕਰਾਉਣ ਕਿ ਅਸੀਂ ਉਹ ਪੁਲਿਸ ਵਾਲਾ ਸਾਡਾ ਕੋਈ ਸਾਥ ਨਹੀਂ ਦੇ ਰਿਹਾ ਜੀ।
ਉੱਥੇ ਕਿੰਨਾ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇੱਕ ਬੰਦੇ ਦੇ ਮਾਮਲਾ ਦਰਜ ਕੀਤਾ, ਉਹ ਵੀ ਸਾਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ। ਜਿਹੜਾ ਬੰਦਾ ਮੌਕੇ ਤੇ ਸੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ, ਦੂਸਰਾ ਬੰਦਾ ਡਰਾਈਵਿੰਗ ਲਾਇਸੈਂਸ ਵਾਲਾ ਪਾ ਕੇ ਕਾਰਵਾਈ ਕੀਤੀ ਆ। ਉਹਦੀ ਵੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ, ਇਹਨਾਂ ਨੇ ਕੀ ਕੀਤਾ ਹੈ, ਪੁਲਿਸ ਦਾ ਕੀ ਇਹਦੇ ਵਿੱਚ ਰੋਲ ਆ।
ਇੱਕ ਹੁਣ ਪੁਲਿਸ ਨੇ ਤੁਹਾਡੇ ਨਾਲ ਇਨਸਾਫ ਨਾ ਕੀਤਾ ਤਾਂ ਕੀ ਹੋਊ?
ਹਾਂਜੀ।
ਅਗਲੇ ਐਕਸ਼ਨ ਕੀ ਲਿੱਤੇ ਜਾਣਗੇ?
ਅਸੀਂ ਇਹੀ ਮੰਗ ਕਰਦੇ ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਤੋਂ ਕਿ ਪੁਲਿਸ ਨੂੰ ਇਹ ਕਿਹਾ ਜਾਵੇ, ਹਦਾਇਤ ਕੀਤੀ ਜਾਵੇ ਕਿ ਸਾਡੀ ਉਹ ਮਦਦ ਕਰਨ, ਸਾਡੇ ਨਾਲ ਚੱਲਣ, ਸਾਨੂੰ ਇਹ ਗੁੰਮਰਾਹ ਨਾ ਕਰਨ। ਸਾਡੇ ਤੋਂ ਇੱਕ ਤਾਂ ਸਾਡਾ ਬੇਟਾ ਚਲਾ ਗਿਆ, ਇੱਕ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਸਾਨੂੰ ਇਨਸਾਫ ਦਵਾਇਆ ਜਾਏ ਮੰਤਰੀ ਸਾਹਿਬ ਤੋਂ।
ਸਾਡੀ ਇਹ ਬੇਨਤੀ ਹੈ ਸਰ, ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਤਿੰਨ ਤਰੀਕ ਨੂੰ ਪੁਲਿਸ ਦੇ ਖਿਲਾਫ ਉੱਥੇ ਝਬਾਲ ਚੌਂਕ ਜਾਮ ਕਰਾਂਗੇ ਤੇ ਪੁਲਿਸ ਖਿਲਾਫ ਧਰਨਾ ਲਾਇਆ ਜਾਏਗਾ।
ਕੀ ਨਾਮ ਕੀ ਲੱਗਦੇ ਜੀ?
ਮੈਂ ਅਰਸ਼ ਦੀ ਮੰਮਾ ਏ। ਮੇਰੇ ਬੇਟੇ ਦਾ ਇਨਸਾਫ ਕੀਤਾ ਜਾਵੇ। ਜਿਹੜੇ ਬੰਦੇ ਇੱਥੇ ਇਸ ਟਾਈਮ ਘੁੰਮ ਰਹੇ ਨੇ ਇਸ ਤਰ੍ਹਾਂ ਹੀ, ਉਹਨਾਂ ਨੂੰ ਫੜਿਆ ਜਾਵੇ। ਸਾਨੂੰ ਇਹੋ ਹੀ ਮੰਗ ਆ,
ਕਿੰਨੇ ਦਿਨ ਹੋ ਗਏ ਐਕਸੀਡੈਂਟ?
ਇਨਸਾਫ ਦਿਵਾਇਆ ਜਾਏ ਸਾਨੂੰ।
ਕਿੰਨੇ ਦਿਨ ਹੋ ਗਏ ਐਕਸੀਡੈਂਟ?
ਅੱਜ ਸਤਾਰਾਂ ਦਿਨ ਹੋ ਗਏ ਨੇ, ਕੋਈ ਕੋਈ ਆਇਆ ਨਹੀਂ ਕਾਰਵਾਈ ਕਰਨ, ਕੁਛ ਨਹੀਂ ਆਇਆ ਵੀ ਸਾਡੇ ਹੱਥ 'ਚ ਇਸ ਟਾਈਮ ਤੇ। ਅਸੀਂ ਇਨਸਾਫ ਮੰਗਦੇ ਨੇ।
ਸਰ, ਐਸਐਚਓ ਝਬਾਲ ਬੋਲ ਰਹੇ ਜੀ?
ਹਾਂਜੀ, ਬੋਲ ਰਿਹਾ ਜੀ।
ਅਹ ਪੱਤਰਕਾਰ ਬੋਲ ਰਿਹਾ ਜੀ KHABAR PUNJAB TV ਤੋਂ ਜੀ, ਕਪਿਲ ਗਿੱਲ।
ਹਾਂਜੀ ਹਾਂਜੀ, ਬੋਲੋ ਬ੍ਰਦਰ।
ਅਹ ਸਰ, ਬੀਤੇ ਦਿਨੀ ਜਿਹੜਾ ਕੋਈ ਐਕਸੀਡੈਂਟ ਹੋਇਆ ਸੀ ਝਬਾਲ ਦੇ ਵਿੱਚ, ਜਿਹਦੀ ਇਨੋਵਾ ਗੱਡੀ ਨੇ ਟੱਕਰ ਮਾਰੀ ਸੀ ਰੋਂਗ ਸਾਈਡ ਤੋਂ ਆ ਕੇ, ਤੇ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਜੀ, ਉਸ ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
ਉਹਦੇ 'ਚ ਤੇ ਇਹਨਾਂ ਦਾ ਜਿਹੜਾ ਵਾ ਪਰਚਾ ਦਰਜ ਕੀਤਾ ਗਿਆ ਸੀਗਾ ਇਹਨਾਂ ਦੇ ਬਿਆਨਾਂ ਦੇ ਉੱਤੇ। ਹੀਰਾ ਸਿੰਘ ਦੇ, ਇਹ ਹੀਰਾ ਸਿੰਘ ਉਹਦਾ ਫਾਦਰ ਆ ਲੜਕੇ ਦਾ, ਇਹਦੇ ਬਿਆਨਾਂ ਦੇ ਐਫ ਆਈ ਆਰ ਲੌਜ ਕਰ ਦਿੱਤੀ ਗਈ ਸੀ ਅਣਪਛਾਤਿਆਂ ਦੇ ਉੱਤੇ, ਅਨਨੋਨ ਪਰਸਨ ਤੇ। ਉਸ ਤੋਂ ਬਾਅਦ ਅਸੀਂ ਜਿਹੜਾ ਉਹ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕਰਕੇ ਉਹ ਬੰਦਾ ਟ੍ਰੇਸ ਆਊਟ ਕਰ ਲਿਆ। ਉਹਦਾ ਨਾਮ ਸੀ ਹਰਮਨਪ੍ਰੀਤ ਸਿੰਘ, ਪੁੱਤਰ ਅਮਰੀਕ ਸਿੰਘ, ਵਾਸੀ ਗੋਬਿੰਦ ਨਗਰ ਬਟਾਲਾ।
ਜੀ ਜੀ ਜੀ।
ਤੇ ਉਹਨੂੰ ਨਾਮਜ਼ਦ ਕਰਕੇ ਉਹਦੀ ਜਿਹੜੀ ਹੈ ਗ੍ਰਿਫਤਾਰੀ ਪਾ ਲਈ ਗਈ ਆ। ਬਾਅਦ ਚ ਉਹਨੇ ਜਿਹੜੀ ਆ ਉਹਦੀ ਬੇਲ ਹੋ ਗਈ ਹੈ ਜੀ, ਉਹ ਇਸ ਟਾਈਮ ਤੇ ਬੇਲ ਆਊਟ ਆ। ਤੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਬਣਦੀ ਸੀ ਯੋਗ ਕਾਰਵਾਈ ਜਿਹੜੀ ਹੈ ਉਹ ਆਪਾਂ ਕੀਤੀ ਹੈ।
ਜੀ
ਬੜੀ ਮੁਸਤੈਦੀ ਦੇ ਨਾਲ ਆਪਾਂ ਉਹ ਬੰਦੇ ਨੂੰ ਟ੍ਰੇਸ ਆਊਟ ਕੀਤਾ ਜੀ।
ਜੀ। ਤਾਂ ਸਰ, ਕਿਤੇ ਨਾ ਕਿਤੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਦੋਸ਼ੀ ਹੈ ਉਸ ਤੇ ਪਰਚਾ ਨਹੀਂ ਹੋਇਆ ਤੇ ਅਨਨੋਨ ਤੇ ਕਿਸੇ ਦੇ ਪਰਚਾ ਕਰਕੇ ਤਾਂ ਨਾਮਜ਼ਦ ਕਰ ਕਰ ਦਿੱਤਾ ਗਿਆ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਤਿੰਨ ਤਰੀਕ ਨੂੰ ਯਾਨੀ ਕਿ ਕੱਲ ਜਿਹੜਾ ਝਬਾਲ ਥਾਣੇ ਦੇ ਬਾਹਰ ਧਰਨਾ ਵੀ ਲਗਾਇਆ ਜਾਏਗਾ। ਸਰ, ਇਹ ਕਿੰਨੀ ਕੁ ਜਿਹੜੀ ਹੈਗੀ ਹੈ ਸੱਚਾਈ ਜੀ?
ਦੇਖੋ ਜੀ, ਅਸੀਂ ਬੱਚੇ ਦੀ ਪਹਿਲਾਂ ਤੋਂ ਸਭ ਤੋਂ ਪਹਿਲਾਂ ਵੀ ਇਹ ਜਿਹੜੀ ਬੱਚੇ ਦੀ ਮੌਤ ਹੋਈ ਹੈ ਇਹਦੇ ਨਾਲ ਸਾਨੂੰ ਹਮਦਰਦੀ ਸੀ। ਇਹ ਮੇਰੇ ਭਰਾ ਨੇ ਸਾਰੇ, ਇਹਨਾਂ ਨੂੰ ਮੈਂ ਮੇਰੇ ਕੋਲ ਆਏ ਸੀ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹਾਂ ਆਪਾਂ ਕਾਰਵਾਈ ਇਹਨਾਂ ਦੇ ਕੀਤੀ ਹੈ ਇਹਨਾਂ ਦੇ ਬਿਆਨਾਂ ਦੇ ਉੱਤੇ। ਫਿਰ ਉਹਦਾ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਇਹਨਾਂ ਦੇ ਹੈਂਡਓਵਰ ਕੀਤੀ ਹੈ। ਫਿਰ ਉਹ ਬੰਦੇ ਨੂੰ ਨਾਮਜ਼ਦ ਕਰਕੇ ਜਿਹੜਾ ਬੰਦਾ ਗੱਡੀ ਡਰਾਈਵਰ ਚਲਾ ਰਿਹਾ ਸੀਗਾ ਉਸ ਸਮੇਂ, ਉਹਨੂੰ ਲੱਭ ਕੇ ਟਰੇਸ ਆਊਟ ਕਰਕੇ ਉਹਨੂੰ ਨਾਮਜ਼ਦ ਕਰਕੇ ਉਹਦੀ ਗ੍ਰਿਫਤਾਰੀ ਪਾਈ ਹੈ।
ਜੀ ਜੀ।
ਇਹਦੇ 'ਚ ਪੁਲਿਸ ਵੱਲੋਂ ਕੋਈ ਵੀ ਜਿਹੜੀ ਹੈ ਢਿੱਲ ਮੱਠ ਨਹੀਂ ਦਿਖਾਈ ਗਈ।
ਜੀ।
ਬੜੀ ਮੁਸਤੈਦੀ ਦੇ ਨਾਲ ਉਹ ਬੰਦੇ ਨੂੰ ਅਸੀਂ ਲੱਭਿਆ, ਉਹਦੀ ਅਰੈਸਟ ਪਾਈ ਹੈ।
ਜੀ।
ਬੇਲੇਬਲ ਅਫੈਂਸ ਹੋਣ ਦੇ ਨਾਤੇ ਉਹਦੀ ਉਹਦੀ ਜ਼ਮਾਨਤ ਹੋ ਜਾਣੀ ਹੈ, ਨੈਚੁਰਲੀ ਹੈ।
ਬਿਲਕੁਲ। ਤਾਂ ਜਿਸ ਤਰ੍ਹਾਂ ਗੱਲ ਕਰਦੇ ਪਏ ਸੀ, ਕੋਈ ਅਣਪਛਾਤੇ ਵਿਅਕਤੀ ਤੇ ਪਹਿਲੋਂ ਪਰਚਾ ਕੀਤਾ ਗਿਆ, ਉਸ ਤੋਂ ਬਾਅਦ ਇਹਦਾ ਟ੍ਰੇਸ ਕੀਤਾ ਗਿਆ ਜੀ ਦੋਸ਼ੀ।
ਉਹ ਪਹਿਲਾਂ ਉਹਨਾਂ ਦੇ ਬਿਆਨਾਂ ਤੇ ਹੋਣਾ ਹੈ ਕਿ ਇਹਨਾਂ ਨੇ ਜਦੋਂ ਇਹਨਾਂ ਵੇਖਿਆ ਹੀ ਨਹੀਂ ਕਿਸੇ ਨੂੰ, ਇਹਨਾਂ ਨੇ ਅਣਪਛਾਤਿਆਂ ਦੇ ਬਿਆਨਾਂ ਤੇ ਲਿਖਾਇਆ ਸੀਗਾ।
ਜੀ।
ਅਣਪਛਾਤੇ ਬਿਆਨਾਂ ਦੇ ਪਰਚਾ ਦਰਜ ਕਰਕੇ ਫਿਰ ਉਹਦੀ ਤਫਤੀਸ਼ ਦੌਰਾਨ ਉਹ ਬੰਦੇ ਨੂੰ ਟ੍ਰੇਸ ਆਊਟ ਕੀਤਾ ਗਿਆ ਵੀ ਗੱਡੀ ਕੌਣ ਚਲਾ ਰਿਹਾ ਸੀ।
ਫਿਰ ਉਹਦੀ ਗ੍ਰਿਫਤਾਰੀ ਪਾਈ ਗਈ ਆ।
ਜੀ ਠੀਕ ਹੈ ਜੀ, ਧੰਨਵਾਦ।
ਜੀ।
ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਹੜਾ ਦੋਸ਼ੀਆਂ ਦੇ ਉੱਤੇ ਜਿਹੜਾ ਪਰਚਾ ਜਿਹੜਾ ਕਰ ਦਿੱਤਾ ਗਿਆ, ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਫਿਰ ਵੀ ਜਿਹੜਾ ਇਹਨਾਂ ਦੀ ਤਸੱਲੀ ਦੇ ਲਈ ਅਸੀਂ ਹੋਰ ਵੀ ਬਰੀਕੀ ਦੇ ਨਾਲ ਜਿਹੜੀ ਜਾਂਚ ਕਰ ਰਹੇ ਹਾਂ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਤਿੰਨ ਤਰੀਕ ਨੂੰ, ਯਾਨੀ ਕਿ ਕੱਲ, ਝਬਾਲ ਦੇ ਅ, ਥਾਣੇ ਦੇ ਬਾਹਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ, ਧਰਨਾ ਲਗਾਇਆ ਜਾਏਗਾ। ਤਾਂ ਅ, ਜਿਹੜਾ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਹੈ। ਦੂਜੇ ਪਾਸੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਾਰਵਾਈ ਤਾਂ ਕਰ ਦਿੱਤੀ ਗਈ ਹੈ, ਫਿਰ ਵੀ ਜੇ ਇਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਤਾਂ ਜਿਹੜਾ ਉਹ ਮੁੱਢਲੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਏਗੀ। ਉਸ ਤੋਂ ਬਾਅਦ ਜਿਹੜਾ ਬਰੀਕੀ ਦੇ ਨਾਲ ਜਿਹੜਾ ਅ, ਸਾਰੀ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ। ਤਾਂ ਪਰਿਵਾਰ ਵੀ ਉ- ਉੱਥੇ ਅ, ਅ, ਤਰ੍ਹਾਂ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਕਰ ਅ, ਕਰ ਰਿਹਾ ਹੈ। ਤਾਂ ਗੱਲਬਾਤ ਕੀਤੀ ਹੈ ਪ੍ਰਸ਼ਾਸਨ ਨਾਲ, ਦੋ ਦਿਨਾਂ ਨਾਲ ਗੱਲਬਾਤ ਕੀਤੀ ਹੈ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਨੌਜਵਾਨ ਪੁੱਤ ਜਿਹੜਾ ਐਕਸੀਡੈਂਟ ਦਾ ਜਿਹੜਾ ਭੇਟ ਚੜ ਗਿਆ ਹੈ, ਤਾਂ ਪਰਿਵਾਰ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਰੋਸ਼ ਵੀ ਦੇਖਣ ਨੂੰ ਮਿਲ ਰਿਹਾ ਹੈ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ KHABAR PUNJAB TV.